ਬਰਾਬਰਤਾ ਲਿਆ ਦਾਂਗੇ, ਗਰੀਬੀ ਖਤਮ ਕਰ ਦਾਂਗੇ, ਨੌਕਰੀਆਂ ਦੇ ਦਾਂਗੇ। ਕੀ ਕੀ ਦੱਸੀਏ ਤੁਹਾਨੂੰ, ਕੀ ਕੁਛ ਨਹੀਂ ਕਿਹਾ। ਜੇ ਇਹ ਕਰਨ ਵਾਲੇ ਹੁੰਦੇ ਤਾਂ ਜਿਹੜਾ 26 ਜਨਵਰੀ ਗਈ ਆ, ਉਹ 76 75 ਸਾਲ ਹੋ ਗਏ, ਉਹ ਤੜਫ ਤੜਫ ਕੇ ਮਰ ਰਹੇ ਨੇ। ਰੁਜ਼ਗਾਰ ਸਾਡੇ ਕੋਲੋਂ ਮਸ਼ੀਨਾਂ ਨੇ, ਕੰਬਾਈਨਾਂ ਨੇ, ਨਵੇਂ ਬੀਜਾਂ ਨੇ, ਰੇਹਾਂ ਸਪਰੇਹਾਂ ਨੇ, ਕਰੋੜਾਂ ਲੋਕ ਖੇਤੀ ਦੇ ਧੰਦੇ ਚੋਂ ਬਾਹਰ ਕੱਢਤੇ। ਤੇ ਉਹਨਾਂ ਨੂੰ ਜਿਹੜਾ ਕਿਹਾ, ਜਥੇਬੰਦੀਆਂ ਨੇ ਸੰਘਰਸ਼ ਕਰਕੇ ਮਨਰੇਗਾ ਦਾ ਕਾਨੂੰਨ ਬਣਾਇਆ, 100 ਦਿਨ ਕਹਿੰਦੇ ਕੰਮ ਦਵਾਂਗੇ, ਤੇ ਉਹ 100 ਦਿਨ ਦੀ ਜਗ੍ਹਾ ਅੱਜ ਤੋਂ 3 ਸਾਲ ਪਹਿਲਾਂ ਮਜ਼ਦੂਰਾਂ ਨੂੰ ਇੱਕ ਸਾਲ ਦੇ ਵਿੱਚ 24 ਦਿਨ ਕੰਮ ਮਿਲਿਆ। ਤੇ ਭਗਵੰਤ ਮਾਨ ਦੀ ਸਰਕਾਰ ਜਿਹੜੀ ਕਹਿੰਦੀ ਸੀ ਬਦਲਾਅ ਲਿਆਵਾਂਗੇ, ਉਹ ਕਹਿੰਦੇ ਸੀ ਲੋਕਾਂ ਦੀ ਸੁਣੀ ਜਾਊਗੀ, ਨਾ ਧਰਨਾ ਲੱਗਣਾ, ਨਾ ਰੈਲੀ ਹੋਣੀ ਆ, ਨਾ ਮੁਜ਼ਾਹਰੇ ਹੋਣੇ ਆ। ਕਹਿੰਦਾ ਮੈਂ ਸਾਰਿਆਂ ਦੀਆਂ ਮੰਗਾਂ ਮੰਨ ਲਈਆਂ ਨੇ। ਆ ਬੈਠੇ ਆ ਮਜ਼ਦੂਰ ਆਪਣੇ ਭਰਾਵਾਂ ਦੀ ਖਾਤਰ, ਜਿਨ੍ਹਾਂ ਦੇ ਸਿਰ ਦੇ ਉੱਤੋਂ ਛੱਤਾਂ ਸਾੜ ਕੇ ਸੁਆਹ ਕਰਤੇ। ਆ ਡੀਸੀ ਦਫ਼ਤਰ ਦੇ ਅੰਦਰ ਉਹ ਬਾਕੀ ਪਰਿਵਾਰ ਤਾਂ ਸੱਦ ਲਏ, ਉਹ ਬੋਲਣ ਵਾਲਾ ਮਜ਼ਦੂਰ, ਸਿਰ ਤੇ ਛੱਤ ਨਹੀਂ, ਠੰਡ ਤੇ ਠਾਰੀ ਦਾ ਮੌਸਮ ਹੈ, ਤਨ ਦੇ ਉੱਤੇ ਪਾਏ ਹੋਏ ਕੱਪੜੇ ਸੀ। ਇਸ ਨੂੰ ਖੁੱਡੇ ਲਾਈਨ ਲਾਉਣ ਦੀ ਜਗ੍ਹਾ ਮਜ਼ਦੂਰਾਂ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਆ ਜਿਹੜਾ ਹੋ ਰਿਹਾ। ਪਹਿਲਾਂ ਕਿੰਨੇ ਦੇ ਕੇ ਆਏ? ਪਹਿਲਾਂ ਅਸੀਂ ਕਹਿੰਦੇ ਜੀ ਕੰਬਲ ਵੰਡੇ ਆਏ, ਸ਼ਾਬਾਸ਼ ਏ, ਕੰਬਲ ਵੰਡਤੇ ਜਿਨ੍ਹਾਂ ਦੇ ਘਰ ਤਬਾਹ ਹੋ ਗਏ। ਫਿਰ ਸੰਘਰਸ਼ ਦਾ
ਜੀ ਬਾਈ, ਕੀ ਨਾਮ ਆ ਆਪਣਾ ਤੇ ਕੀ ਮਸਲਾ ਅੱਜ ਦਾ ਇਹ?
ਮੈਂ ਜੋਰਾ ਸਿੰਘ ਨਸਰਾਲੀ, ਸੂਬਾ ਪ੍ਰਧਾਨ ਪੰਜਾਬ ਖੇਤ ਮਜ਼ਦੂਰ ਯੂਨੀਅਨ। ਅੱਜ ਸਾਡੀਆਂ ਇੱਥੇ ਮਜ਼ਦੂਰਾਂ ਦੀਆਂ ਜਥੇਬੰਦੀਆਂ ਤੇ ਕਿਸਾਨ ਜਥੇਬੰਦੀਆਂ ਸਾਂਝੇ ਰੂਪ ਦੇ ਵਿੱਚ ਡੀਸੀ ਦਫ਼ਤਰ ਬਠਿੰਡਾ ਦੇ ਅੱਗੇ ਜੋ ਦਾਨ ਸਿੰਘ ਵਾਲਾ ਪਿੰਡ ਦੇ ਵਿੱਚ ਨਸ਼ਾ ਤਸਕਰਾਂ ਨੇ ਅੱਠ ਮਕਾਨਾਂ ਨੂੰ, ਮਜ਼ਦੂਰਾਂ ਦੇ ਨੂੰ ਅੱਗ ਲਾ ਕੇ ਪੈਟਰੋਲ ਬੰਬਾਂ ਨਾਲ ਸਾੜ ਕੇ ਸੁਆਹ ਕੀਤਾ, ਅਸੀਂ ਉਹ ਪਰਿਵਾਰਾਂ ਵਾਸਤੇ 10-10 ਲੱਖ ਰੁਪਈਆ ਮੁਆਵਜ਼ਾ ਤੇ ਇਸ ਤੋਂ ਨਾਲ ਜੋ ਨਸ਼ਾ ਤਸਕਰ ਨੇ, ਜੋ ਉਹਨਾਂ ਦੇ ਪਿੱਛੇ ਸਾਰੀ ਪਲਾਨਿੰਗ ਕਰਨ ਵਾਲੇ ਨੇ ਤੇ ਇਹ ਸਾਰਾ ਕਾਂਡ ਰਚਾਉਣ ਵਾਲੇ ਨੇ, ਉਹਨਾਂ ਨੂੰ ਪਰਚੇ ਦੇ ਵਿੱਚ ਸ਼ਾਮਲ ਕਰਾਉਣ ਵਾਸਤੇ ਅੱਜ ਅਸੀਂ ਇੱਥੇ ਧਰਨਾ ਦੇ ਰਹੇ ਹੈਗੇ ਆ, ਤਾਂ ਕਿ ਉਹ ਅਸਲ ਦੋਸ਼ੀ ਨੇ ਜਿਹੜੇ, ਉਹ ਮਤਲਬ ਇੱਥੇ ਆਉਣ। ਅਸੀਂ ਇਹ ਗੱਲ ਅੱਜ ਇੱਥੇ ਜ਼ੋਰਦਾਰ ਢੰਗ ਨਾਲ ਲੋਕਾਂ ਨੂੰ ਦੱਸ ਰਹੇ ਹਾਂ ਕਿ ਜੋ ਜ਼ਿਲ੍ਹਾ ਸਿਵਲ ਤੇ ਪੁਲਿਸ ਪ੍ਰਸ਼ਾਸਨ ਹੈਗਾ, ਉਹ ਇਸ ਘਟਨਾ ਨੂੰ ਇਹ ਗੱਲ ਕਹਿ ਕੇ ਪਰਦਾ ਪਾ ਰਿਹਾ ਕਿ ਇਹ ਦੋ ਪਰਿਵਾਰਾਂ ਦੀ ਆਪਸੀ ਜਾਤੀ ਲੜਾਈ ਆ, ਰੰਜਿਸ਼ ਆ, ਉਹਦੇ ਕਰਕੇ ਇਹ ਲੜਾਈ ਆ ਹੋਈ ਹੈਗੀ ਆ। ਅਸੀਂ ਇਹਦਾ ਖੰਡਨ ਕਰਦੇ ਹਾਂ, ਜਦੋਂ ਕਿ ਅਸਲੀਅਤ ਇਹ ਆ ਕਿ ਮਜ਼ਦੂਰਾਂ ਨੇ ਜੋ ਉੱਥੇ ਨਸ਼ਾ ਵੇਚਦੇ ਸੀ, ਉਹਨਾਂ ਨੂੰ ਰੋਕਿਆ ਕਿ ਸਾਡੇ ਜਵਾਕ ਆ ਜਿਹੜੇ ਨਸ਼ੇ ਦੇ ਵਿੱਚ ਜਾਣਗੇ, ਇਹਦੇ ਕਰਕੇ ਅਸੀਂ ਇੱਥੇ ਵੇਚਣ ਨਹੀਂ ਦੇਣਾ, ਤੁਸੀਂ ਬੰਦ ਕਰੋ। ਉਸ ਗੱਲ ਤੋਂ ਉਹਨਾਂ ਨੂੰ ਵਰਜਣ ਵਾਸਤੇ, ਉਹਨਾਂ ਨੂੰ ਇਸ ਗੱਲ ਤੋਂ ਰੋਕਣ ਵਾਸਤੇ ਉਹਨਾਂ ਨੇ ਬਾਹਰੋਂ ਬੰਦੇ ਲਿਆ ਕੇ ਜਿਹੜਾ ਵੱਡੀ ਗਿਣਤੀ ਦੇ ਵਿੱਚ ਉਹਨਾਂ ਘਰਾਂ ਦੇ ਉੱਤੇ ਹਮਲਾ ਕੀਤਾ, ਉਹਨਾਂ ਦਾ ਬੱਕਰੀਆਂ, ਉਹਨਾਂ ਦਾ ਘਰੇਲੂ ਸਮਾਨ, ਉਹਨਾਂ ਨੂੰ ਜ਼ਖਮੀ ਵੀ ਕੀਤਾ ਹੈਗਾ ਤੇ ਸਾਡੇ ਮਜ਼ਦੂਰ ਆ ਜਿਹੜੇ, ਉਹਨਾਂ ਦੇ ਪੱਲੇ ਅੱਜ ਕੋਈ ਕੱਖ ਨਹੀਂ ਹੈਗਾ। ਦੂਜੀ ਅਸੀਂ ਇਹ ਗੱਲ ਕਹਿੰਦੇ ਆ ਪ੍ਰਸ਼ਾਸਨ ਨੂੰ ਕਿ ਜਿਹੜੇ ਪਿੱਛੇ ਜਿਹੜੇ ਸਿਆਸੀ ਬੰਦੇ ਹੈਗੇ ਆ, ਪਿੰਡ ਪੱਧਰ ਦੇ, ਇਲਾਕੇ ਪੱਧਰ ਦੇ ਹੈਗੇ ਆ, ਉਹਨਾਂ ਲੋਕਾਂ ਨੂੰ ਇਸ ਕੇਸ ਦੇ ਵਿੱਚ ਦਰਜ ਕਰੋ, ਸ਼ਾਮਲ ਕਰੋ, ਉਹਨਾਂ ਤੇ ਧਾਰਾਵਾਂ ਲਾਓ ਇਹ ਤੇ ਉਹਨਾਂ ਦੀ ਫੜੋ ਫੜਾਈ ਜਾਰੀ ਰੱਖੀ ਜਾਵੇ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਜਾਵੇ। ਅਸੀਂ ਉਹਨਾਂ ਸਾਰੇ ਦੋਸ਼ੀਆਂ ਨੂੰ ਮਿਸਾਲੀ ਸਜ਼ਾਵਾਂ ਦਿਵਾਉਣ ਵਾਸਤੇ ਅੱਜ ਇਹ ਇਕੱਠ ਹੈ ਜਿਹੜਾ ਉਹ ਅਸੀਂ ਕੀਤਾ ਹੈਗਾ। ਇਸ ਦੇ ਨਾਲ ਹੀ ਅਸੀਂ ਅੱਜ ਐਲਾਨ ਕਰਨਾ ਹੈਗਾ ਕਿ ਜੋ ਇਹ ਸੰਘਰਸ਼ ਦੀਆਂ ਮੰਗਾਂ ਨੇ, ਉਹ ਮੰਗਾਂ ਨੂੰ ਅਸੀਂ ਧੁਰ ਲਾਗੂ ਕਰਾਉਣ ਤੱਕ ਅਸੀਂ ਜਿਹੜਾ ਸੰਘਰਸ਼ ਆ ਉਹ ਕਰਾਂਗੇ। ਅਸੀਂ ਅਗਲੀ 5 ਫਰਵਰੀ ਨੂੰ ਸਾਰੀਆਂ ਜਥੇਬੰਦੀਆਂ ਵੱਲੋਂ ਪਿੰਡਾਂ ਦੇ ਵਿੱਚ ਜਿਹੜਾ ਝੰਡਾ ਮਾਰਚ ਹੈਗਾ ਉਹ ਕਰਾਂਗੇ, ਲੋਕਾਂ ਨੂੰ ਜਾਗਰਤ ਕਰਾਂਗੇ ਤੇ ਸਰਕਾਰ ਦਾ ਇਸ ਬਿਆਨਬਾਜ਼ੀ ਦਾ ਖੰਡਨ ਕਰਾਂਗੇ ਜਿਹੜੀ ਉਹ ਕਹਿ ਰਹੀ ਹੈ ਕਿ ਇਹ ਤਾਂ ਜਾਤੀ ਲੜਾਈ ਸੀ, ਨਸ਼ੇ ਦਾ ਕੋਈ ਇਹਦੇ ਵਿੱਚ ਹੈ ਨਹੀਂ। ਕਰੋੜਾਂ ਰੁਪਏ ਦਾ ਵਪਾਰ ਆ ਜਿਹੜਾ ਨਸ਼ੇ ਦਾ ਹੁੰਦਾ। ਭਗਵੰਤ ਮਾਨ ਕੇਜਰੀਵਾਲ ਇਹ ਗੱਲ ਕਹਿੰਦਾ ਸੀ ਕਿ ਅਸੀਂ ਮਤਲਬ ਇੱਕ ਹਫ਼ਤੇ ਦੇ ਵਿੱਚ ਵਿੱਚ ਪੰਜਾਬ 'ਚੋਂ ਨਸ਼ਾ ਖਤਮ ਕਰਾਂਗੇ ਤੇ ਅੱਜ ਉਹਦੇ ਐਮਐਲਏ ਆ ਜਿਹੜੇ, ਅੱਜ ਉਹਨਾਂ ਦੇ ਜਿਹੜੇ ਬੰਦੇ ਆ, ਪਿੰਡਾਂ ਦੇ ਪੰਚ ਸਰਪੰਚ ਆ, ਉਹ ਨਸ਼ਾ ਵੇਚ ਕੇ ਕਰੋੜਾਂ ਰੁਪਈਆ ਕਮਾ ਰਹੇ, ਉਹਨਾਂ ਨੂੰ ਰੋਕਣ ਵਾਲਾ, ਪੁੱਛਣ ਵਾਲਾ ਕੋਈ ਨਹੀਂ ਹੈਗਾ। ਇਸ ਕਰਕੇ ਅਸੀਂ ਇਹ ਸਾਰੇ ਕਾਂਡ ਦੇ ਵਿੱਚ ਜਿੱਥੇ ਲੋਕਲ ਪੱਧਰ ਦੀਆਂ ਪ੍ਰਸ਼ਾਸਨ ਜ਼ਿੰਮੇਵਾਰ ਹੈਗਾ, ਨਸ਼ਾ ਵੇਚਣ ਵਾਲੇ ਨੇ, ਉੱਥੇ ਭਗਵੰਤ ਮਾਨ ਵੀ ਇਹਦੇ ਵਿੱਚ ਬਰਾਬਰ ਦੀ ਜ਼ਿੰਮੇਵਾਰ ਆ। ਅਸੀਂ ਉਹਨੂੰ ਟਿੱਕਦੇ ਹੈਗੇ ਆ ਤੇ ਮੰਗ ਕਰਦੇ ਹੈਗੇ ਆ ਕਿ ਪੰਜਾਬ 'ਚੋਂ ਨਸ਼ਾ ਖਤਮ ਹੋਵੇ।
ਨਸ਼ੇੜੀਆਂ ਦਾ ਗੱਠਜੋੜ ਮੁਰਦਾਬਾਦ! ਬਲੈਕੀਆਂ ਦੀ ਪੁਸ਼ਤ ਪਨਾਹ ਕਰਨ ਵਾਲੀ ਮਾਨ ਸਰਕਾਰ ਹੈ। ਮਿਹਨਤੀ ਲੋਕਾਂ ਦਾ ਏਕਾ ਜਿੰਦਾਬਾਦ! ਸੰਘਰਸ਼ ਕਮੇਟੀ ਜਿੰਦਾਬਾਦ! ਲੜਦੇ ਲੋਕ ਜਿੰਦਾਬਾਦ! ਦਾਨ ਸਿੰਘ ਵਾਲੇ ਦੇ ਉਜੜੇ ਮਜ਼ਦੂਰ ਜਿਹੜੇ ਪਿੱਛੇ ਲੁਕੇ ਆ, ਨੰਗੇ ਕਰਕੇ ਸਹਾਂਗੇ। ਮਿਹਨਤੀ ਲੋਕਾਂ ਦਾ ਏਕਾ ਜਿੰਦਾਬਾਦ! ਹਲਕਾ ਵਿਧਾਇਕ ਮੁਰਦਾਬਾਦ! ਉਹਦਾ ਗੱਠਜੋੜ ਮੁਰਦਾਬਾਦ! ਜਸਵਿੰਦਰ ਐਸਐਚਓ ਮੁਰਦਾਬਾਦ! ਜਸਵਿੰਦਰ ਕੌਰ ਐਸਐਚਓ ਮੁਰਦਾਬਾਦ! ਇਹਦਾ ਕਾਰਨ ਕੀ ਹੈ? 26 ਘੰਟਿਆਂ ਬਾਅਦ ਉਹ ਪਰਚਾ